ਅਸੀਂ ਦੋ ਗੰਨਾਂ ਇਕੱਠੀਆਂ ਚਲਾ ਦਾਂਗੇ ਔਰ ਸੱਤਰ ਤੋਂ ਪਚੱਤਰ ਫੁੱਟ ਦਾ ਪ੍ਰੈਸ਼ਰ ਦੇ ਦੇਵਾਂਗੇ।
ਕਮਾਲ ਕਰਦੇ ਹੋ ਜੀ, ਕਿਉਂ ਵੇਖਣ ਵਾਲਿਆਂ ਨੂੰ ਮੂਰਖ ਬਣਾਈ ਜਾਂਦੇ ਹੋ? ਆਹ ਪੰਪ ਚਲਾ ਦੇਣਗੇ ਦੋ ਗੰਨਾਂ?
ਬਾਈ ਜੀ, ਕਮਾਲ ਕਰੀ ਜਾਂਦੇ ਹੋ ਤੁਸੀਂ।
ਕਿੱਥੋਂ ਚਲਾਉਣਗੇ ਜੀ ਇਹ?
ਬਾਈ ਜੀ, ਚੈਲੰਜ ਹੈ ਇਸ ਚੀਜ਼ ਦਾ, ਪੂਰੇ ਪੰਜਾਬ ਦੇ ਕਿਸਾਨ ਦੇ ਘਰ ਦੇ ਵਿੱਚ ਜੇ ਇਹ ਪੰਪ ਜਾ ਕੇ ਦੋ ਗੰਨਾਂ ਨਾਲ ਪਚੱਤਰ ਫੁੱਟ ਪ੍ਰੈਸ਼ਰ ਨਾ ਦੇਵੇ ਤਾਂ ਕਿਸਾਨ ਦੇ ਘਰੋਂ ਪੰਪ ਚੱਕ ਲਿਆਵਾਂਗੇ।
ਲੈ ਵੀ ਮੰਨ ਲਓ ਇਹਨਾਂ ਦਾ ਜਿਹੜਾ ਸਭ ਤੋਂ ਟ੍ਰੈਂਡਿੰਗ ਪੰਪ ਹੈਗਾ ਨਾ ਡਾਇਮੰਡ ਪਲੱਸ, ਆਹ ਦੇਖੋ ਇੱਥੇ ਹੀ ਤਿਆਰ ਹੋਈ ਜਾਂਦਾ ਵਾ।
ਹਾਂਜੀ ਹਾਂਜੀ।
ਆਹ ਦੇਖੋ ਬਾਈ ਹੁਣੀ ਤਿਆਰ ਕਰੀ ਜਾਂਦੇ ਆ। ਤੇ ਇੱਥੇ ਆਪਾਂ ਦੇਖੋ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣੇ ਆ ਤੇ ਆਪਾਂ ਰਾਜਾ ਜੀ ਨਾਲ ਵੀ ਗੱਲਬਾਤ ਕਰਦੇ ਆ, ਜੇ ਮਿਲ ਗਏ ਤਾਂ ਆਪਾਂ ਨੂੰ ਇੱਥੇ ਹੋਣਗੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਆਹ ਦੇਖੋ ਸਭ ਤੋਂ ਪਹਿਲਾਂ ਤਾਂ ਵੀ ਇੱਥੇ ਤਿਆਰ ਹੋਈ ਜਾਂਦੇ ਆ। ਤੇ ਆਹ ਰਾਜਾ ਜੀ ਵੀ ਆ ਗਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਆ ਮਿਲ ਗਏ ਤੁਸੀਂ ਵੀ ਇੱਥੇ ਹੀ ਹੈ। ਮੈਂ ਆ ਦੇਖ ਰਿਹਾ, ਮੈਂ ਤੁਹਾਡੇ ਦਾ ਪੰਪ ਇੱਥੇ ਤਿਆਰ ਕਰੀ ਜਾਂਦੇ ਹੋ ਹੈ, ਪੂਰਾ ਟ੍ਰੈਂਡਿੰਗ 'ਚ ਚੱਲ ਰਿਹਾ।
ਸਾਰਾ ਕੁਝ ਜੀ ਕੰਪਨੀ ਦੇ ਵਿੱਚ ਹੀ ਰੈਡੀ ਹੁੰਦਾ।
ਠੀਕ ਹੈ ਜੀ।
ਇੱਥੇ ਅਸੀਂ ਇੱਕ ਸਮਾਲ ਯੂਨਿਟ ਲਾਇਆ ਹੋਇਆ, ਜਿਹੜਾ ਕੰਪਨੀ ਦਾ ਅਸਲੀ ਯੂਨਿਟ ਆ ਉਹ ਸਾਡੇ ਆਲੇ ਦੁਆਲੇ ਪਿੰਡਾਂ 'ਚ ਲੱਗੇ ਹੋਏ ਨੇ, ਥੋੜੇ ਦੂਰ ਦਰਾਜੇ ਪੈਂਦੇ ਨੇ ਲੈ ਕੇ ਜਾਣ ਨੂੰ।
ਹਾਂਜੀ, ਠੀਕ ਹੈ ਜੀ।
ਅੱਜ ਉੱਥੇ ਵੀ ਲੈ ਜਾਂਦਾ, ਪਰ ਅੱਜ ਐਤਵਾਰ ਆ, ਕੀ ਕਰੀਏ, ਅੱਜ ਟਾਈਮ ਵੀ ਘੱਟ ਹੈ।
ਤੇ ਹੁਣ ਆਪਾਂ ਨੂੰ ਇਸ ਪੰਪ ਦੇ ਬਾਰੇ ਇੱਥੇ ਦੱਸੋਗੇ ਜਾਂ ਕੋਈ ਇਹਦਾ ਕੋਈ ਡੈਮੋ ਦਿਓਗੇ, ਕੀ ਦਿਓਗੇ ਇਹਦਾ?
ਜਿਸ ਤਰ੍ਹਾਂ ਤੁਸੀਂ ਕਹੋਗੇ, ਡੈਮੋ ਕਹੋਗੇ ਪ੍ਰੋਪਰ ਡੈਮੋ ਦੇ ਦੇਵਾਂਗੇ, ਇੱਥੇ ਕਹੋਗੇ ਇੱਥੇ ਦੱਸ ਦਿਆਂਗੇ।
ਹਾਂਜੀ, ਨਹੀਂ ਡੈਮੋ ਹੀ ਲਈਏ ਫਿਰ, ਡੈਮੋ ਤੇ ਹੀ ਸਵਾਦ ਆਊਗਾ ਵੀ ਪਤਾ ਲੱਗੂਗਾ ਹਨਾ।
ਚਲੋ ਬਿਲਕੁਲ ਬਿਲਕੁਲ ਬਿਲਕੁਲ, ਤੁਹਾਨੂੰ ਖੇਤ ਦੇ ਵਿੱਚ ਇਸ ਪੰਪ ਦਾ ਇਹੋ ਜਿਹਾ ਪ੍ਰੈਕਟੀਕਲ ਔਰ ਇਹੋ ਜਿਹਾ ਡੈਮੋ ਦਵਾਂਗੇ ਵੀ ਪੂਰੇ ਦੇ ਦੇਸ਼ ਦੇ ਕਿਸਾਨ ਕੀ ਪੰਜਾਬ ਦੇ ਕਿਸਾਨ ਵੀ ਕਹੇਂਗੇ ਤਰਾਹੀ ਤਰਾਹੀ ਮਚਾਤੀ ਪੰਪ।
ਹਾਂਜੀ, ਅੱਛਾ ਜੀ, ਅੱਛਾ। ਇਹ ਪੂਰਾ ਅੱਜ ਦੇ ਟਾਈਮ 'ਚ ਟ੍ਰੈਂਡਿੰਗ 'ਚ ਆ ਆਪਣਾ ਇਹ ਪੰਪ ਮੇਰੇ ਹਿਸਾਬ ਨਾਲ। ਮੈਂ ਜਿੰਨਾ ਬੜਾ ਸੁਣਿਆ ਇਸ ਪੰਪ ਬਾਰੇ। ਤੇ ਇਸ ਪੰਪ ਬਾਰੇ ਇੱਕ ਗੱਲ ਹੋਰ ਵੀ ਹੈ, ਇਹ ਪੰਪ ਬਾਈ ਹੁਣਾਂ ਨੇ ਪੰਦਰਾਂ ਅਗਸਤ ਨੂੰ ਗਿਫਟ ਵੀ ਕੀਤਾ ਇੱਕ। ਬਾਈ ਉਹ ਗਿਫਟ ਬਾਰੇ ਦੱਸਿਓ ਪਹਿਲਾਂ ਤਾਂ।
ਗਿਫਟ ਕੀ ਹੈ ਜੀ? ਜਿੰਨੇ ਵੀ ਮਸ਼ੱਕਤ ਕਿਸਾਨ ਨੇ ਜਾਂ ਕਿ ਜਿਹੜਾ ਵੀ ਮੁਸ਼ੱਕਤ ਕਰਕੇ ਅੱਛੀ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਸਫਲ ਬਣਾਉਂਦਾ, ਆਪਣੇ ਆਪ ਨੂੰ ਸਫਲ ਬਣਾਉਂਦਾ ਜਾਂ ਆਪਣੇ ਬੱਚਿਆਂ ਦੀ ਪੜ੍ਹਾਈ ਕਰਦਾ ਔਰ ਉਹਨਾਂ ਦੇ ਅੱਛੇ ਕਰਮਾਂ ਬਾਰੇ ਸੋਚਦਾ, ਉਹ ਬੰਦੇ ਲਈ ਸਦਾ ਹੀ ਅਸੀਂ ਡੈਡੀਕੇਟਡ ਆ।
ਹਾਂਜੀ, ਹੂੰ,
ਸਾਡੀ ਕੰਪਨੀ ਰਾਜਾ ਇੰਟਰਪ੍ਰਾਈਜ਼, ਮੈਂ ਖੁਦ ਰਾਜਾ ਉਹਨਾਂ ਲਈ ਡੈਡੀਕੇਟਡ ਤੇ ਉਹਨਾਂ ਨੂੰ ਸਦਾ ਸਲੂਟ ਕਰਦਾ। ਜਿਸ ਤਰ੍ਹਾਂ ਕਿ ਸਾਨੂੰ ਕੁਲਵਿੰਦਰ ਸਿੰਘ ਆਸਾ ਬੁੱਟਰ ਜ਼ਿਲ੍ਹਾ ਮੁਕਤਸਰ ਦੇ ਕਿਸਾਨ ਮਿਲੇ ਨੇ, ਕਿਸਾਨ ਵੀ ਨਹੀਂ ਕਹਿ ਸਕਦਾ, ਇੱਕ ਮਜ਼ਦੂਰ ਭਰਾ ਹੈ, ਮਜ਼ਦੂਰ ਭਰਾ ਨੇ ਆਪਣੀ ਕਿਰਤ ਨਾਲ ਐਡਾ ਬੜਾ ਕੰਮ ਕਰਕੇ ਕੰਮ ਨੂੰ ਐਡਾ ਬੜਾ ਕੀਤਾ।
ਹਾਂਜੀ,
ਇਸ ਤਰੀਕੇ ਦਾ ਕੋਈ ਵੀ ਮਜ਼ਦੂਰ ਭਰਾ ਜਾਂ ਕੋਈ ਵੀ ਕਿਸਾਨ ਭਰਾ ਸਾਨੂੰ ਮਿਲੂਗਾ ਪੂਰੇ ਪੰਜਾਬ ਦੇ ਵਿੱਚ, ਉਹਨੂੰ ਇਸੇ ਤਰੀਕੇ ਨਾਲ ਨਵਾਜਿਆ ਜਾਏਗਾ ਔਰ ਉਹਨੂੰ ਵਧੀਆ ਤੋਂ ਵਧੀਆ ਗਿਫਟ ਇੱਥੋਂ ਭੇਜਿਆ ਜਾਏਗਾ।
ਠੀਕ ਹੈ ਜੀ। ਚਲੋ ਆਪਾਂ ਹੁਣ ਫਿਰ ਚੱਲੀਏ, ਆਪਾਂ ਖੇਤ ਦੇ ਵਿੱਚ ਹੀ ਚੱਲੀਏ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਜੀ ਰਾਜਾ ਜੀ, ਆਪਾਂ ਖੇਤ ਦੇ ਵਿੱਚ ਤਾਂ ਆ ਗਏ ਹਾਂ।
ਆਓ ਜੀ।
ਆਪਣੇ ਜਿਹੜੇ ਪੰਪਾਂ ਦੇ ਵਿੱਚ ਕੀ ਹੈ ਜੀ, ਕੋਈ ਖਾਸੀਅਤ ਕੀ ਹੈ ਜਿਹੜੇ ਆਪਣੇ ਪੰਪ ਇੰਨੇ ਲਗਾਤਾਰ ਜਾ ਰਹੇ ਆ, ਇੰਨਾ ਟ੍ਰੈਂਡਿੰਗ 'ਚ ਚੱਲ ਰਹੇ ਆ ਜੀ, ਕੀ ਖਾਸੀਅਤ ਕੀ ਹੈ ਇਹਦੇ ਵਿੱਚ?
ਖਾਸੀਅਤ ਇਹਦੇ ਵਿੱਚ ਇਹ ਹੈ, ਸਮੇਂ-ਸਮੇਂ ਦੇ ਅਨੁਸਾਰ ਕਿਸਾਨ ਦੀ ਜ਼ਰੂਰਤ ਦੇ ਮੁਤਾਬਕ ਇਹਦੇ ਵਿੱਚ ਬਦਲਾਅ ਕੀਤੇ ਜਾਂਦੇ ਨੇ।
ਹਾਂਜੀ ਹਾਂਜੀ, ਹੂੰ,
ਹਰ ਵਾਰ ਕੋਈ ਨਵਾਂ ਬਦਲਾਅ ਕਰਕੇ ਅਸੀਂ ਤਿਆਰ ਕਰਦੇ ਹਾਂ ਪੰਪ, ਤਾਂ ਕਿ ਕਿਸਾਨ ਦੇ ਘਰ ਜਾ ਕੇ ਪੰਪ ਸਹੀ ਚੱਲ ਸਕੇ ਔਰ ਕਿਸਾਨ ਭਰਾ ਕਹਿ ਸਕੇ ਕਿ ਬੱਲੇ ਬੱਲੇ ਵੀ ਰਾਜਾ ਪੰਪ ਬਣਾ ਕੇ ਦਿੱਤਾ ਤਾਂ ਇਹੋ ਜਿਹਾ ਹੀ ਚਾਹੀਦਾ।
ਠੀਕ ਹੈ ਜੀ।
ਔਰ ਸਾਰਿਆਂ ਨਾਲੋਂ ਪਹਿਲਾਂ ਇੰਜਨ, ਇੰਜਨ ਪਹਿਲਾਂ ਅਸੀਂ ਸੀਸੀਆਂ 'ਚ ਬਣਾਇਆ ਕਰਦੇ ਸੀ।
ਹਾਂਜੀ ਹਾਂਜੀ।
ਸੀਸੀਆਂ ਦੇ ਵਿੱਚ ਕੀ ਸੀ, ਕਿਸਾਨ ਨੂੰ ਪਤਾ ਹੀ ਨਹੀਂ ਲੱਗਦਾ ਸੀ ਇਹਦੀ ਪਾਵਰ ਕਿੰਨੀ ਹੈ।
ਪਾਵਰ ਕਿੰਨੀ ਹੈ?
ਸੀਸੀ ਦੱਸ ਦਿੰਦੇ ਸੀ ਸੀਸੀ, ਕਿਸਾਨ ਕਹਿੰਦਾ ਪਾਵਰ ਕਿੰਨੀ ਹੈ, ਸੀਸੀ।
ਹਾਂਜੀ ਹਾਂਜੀ।
ਹੁਣ ਇਹਦੀ ਸਹੀ ਡੇਢ ਐਚ ਪੀ ਇਹਦੀ ਪਾਵਰ ਕਰ ਦਿੱਤੀ ਹੈ।
ਅੱਛਾ ਜੀ।
ਜਿਹੜਾ ਵੀ ਇਹ ਡੈਮਡ ਪਲੱਸ ਪੰਪ ਜਾਏਗਾ, ਉਹਦੀ ਜਿਹੜੀ ਪਾਵਰ ਰਹੇਗੀ ਡੇਢ ਐਚ ਪੀ ਰਹੇਗੀ।
ਹਾਂਜੀ ਹਾਂਜੀ। ਅੱਛਾ ਜੀ।
ਔਰ ਇਹਦੀ ਇੱਕ ਅਲੱਗ ਪਹਿਚਾਣ ਕੀ ਰਹੇਗੀ, ਇਹਦੇ ਵਿੱਚ ਜਿਹੜਾ ਇੰਜਣ ਵੀ ਲਗਾਇਆ ਗਿਆ ਉਹ ਇਸ ਤਰੀਕੇ ਦਾ ਵਾਟਰਪ੍ਰੂਫ ਇੰਜਨ ਤੇ ਇਸ ਤਰੀਕੇ ਦਾ ਏਅਰ ਪਾਵਰ ਇੰਜਨ ਲਗਾਇਆ ਗਿਆ ਕਿ ਇਹ ਇੰਜਨ ਜੇ ਲਗਾਤਾਰ ਕਿਸਾਨ ਅੱਠ ਘੰਟੇ ਵੀ ਇਹਨੂੰ ਬੰਦ ਨਾ ਕਰੇ ਜਾਂ ਮਜ਼ਦੂਰ ਪਰ ਅੱਠ ਘੰਟੇ ਵੀ ਬੰਦ ਨਾ ਕਰੇ, ਇਹ ਇੰਜਨ ਬੰਦ ਨਹੀਂ ਹੋਊਗਾ।
ਹੂੰ। ਅੱਛਾ ਜੀ।
ਇੰਨੀ ਇਹਦੇ ਵਿੱਚ ਪਾਵਰ ਭਰੀ ਗਈ।
ਤੇ ਜੇ ਜੇ ਮੰਨ ਲਓ ਕੁਝ ਹੋ ਗਿਆ ਫੇਰ?
ਕੁਛ ਵੀ ਹੋ ਗਿਆ ਉਹ ਅਸੀਂ ਵਾਪਸ ਲੈ ਲਾਂਗੇ, ਬਦਲ ਕੇ ਨਵਾਂ ਦੇ ਦਾਂਗੇ ਕਿਸਾਨ, ਪੂਰੀ ਗਾਰੰਟੀ ਦੇ ਨਾਲ।
ਹਾਂਜੀ, ਪੂਰੀ ਗਾਰੰਟੀ ਦੇ ਨਾਲ। ਅੱਛਾ ਜੀ, ਅੱਛਾ।
ਉਸ ਤੋਂ ਬਾਅਦ ਇਹਦੇ ਅੰਦਰ ਜਿਹੜੀ ਅਸੀਂ ਪੰਪ ਬਣਾਇਆ, ਉਹ ਪੰਪ ਹੁਣ ਇੰਨਾ ਹੈਵੀ ਤੇ ਇੰਨਾ ਪ੍ਰੈਸ਼ਰ ਵਾਲਾ ਕਰ ਦਿੱਤਾ ਹੈ।
ਹਾਂਜੀ ਹਾਂਜੀ
ਇਹਦੇ ਵਿੱਚ ਅਸੀਂ ਡਬਲ ਟਰਬੋ ਤੇ ਡਬਲ ਸੈਕਸ਼ਨ ਕਰ ਦਿੱਤਾ। ਸਾਰਿਆਂ ਨਾਲੋਂ ਪਹਿਲਾਂ ਇਧਰਲੇ ਪਾਸੇ ਆਪਾਂ ਟਰਬੋ ਲਾਤੀ, ਨਾਲ ਇਹਦੇ ਟੈਂਕੀ ਦੇ ਵਿੱਚੋਂ ਥੱਲੋਂ ਸੈਕਸ਼ਨ ਲਿਆਤੀ।
ਹਾਂਜੀ।
ਉਸ ਤੋਂ ਬਾਅਦ ਇਹਦੇ ਦੂਸਰੇ ਪਾਸੇ ਵੀ ਆਪਾਂ ਨੇ ਟਰਬੋ ਲਾਤੀ, ਅੰਦਰਲੇ ਪਾਸੇ ਇੱਕ ਹੋਰ ਟਰਬੋ ਲਗਾਤੀ ਹੈ ਤੇ ਇਹਦੇ ਵਿੱਚ ਵੀ ਡਬਲ ਸੈਕਸ਼ਨ ਕਰਤੀ ਹੈ।
ਠੀਕ ਹੈ ਜੀ।
ਇਸ ਤਰੀਕੇ ਦਾ ਇਹ ਪੰਪ ਬਣਾਤਾ ਵੀ ਜਿਹਦੇ ਨਾਲ ਪ੍ਰੈਸ਼ਰ ਇੰਨਾ ਜ਼ਿਆਦਾ ਰਹੇਗਾ ਕਿ ਕਿਸਾਨ ਨੂੰ ਕਿੱਲੇ ਦੇ ਵਿੱਚ ਗੇੜੇ ਹੀ ਵੱਧ ਤੋਂ ਵੱਧ ਤਿੰਨ ਲਾਉਣੇ ਪੈਣਗੇ।
ਤਿੰਨ ਗੇੜੇ ਉਹ ਕਿਵੇਂ ਹੋਣਗੇ ਜੀ?
ਉਹ ਇਸ ਤਰੀਕੇ ਨਾਲ ਹੋਣਗੇ, ਇਸ ਪੰਪ ਦੇ ਨਾਲ ਅਸੀਂ ਦੋ ਗੰਨਾਂ ਇਕੱਠੀਆਂ ਚਲਾ ਦਾਂਗੇ ਔਰ ਸੱਤਰ ਤੋਂ ਪਝੱਤਰ ਫੁੱਟ ਦਾ ਪ੍ਰੈਸ਼ਰ ਦੇ ਦੇਵਾਂਗੇ।
ਕਮਾਲ ਕਰਦੇ ਹੋ ਜੀ, ਕਿਉਂ ਵੇਖਣ ਵਾਲਿਆਂ ਨੂੰ ਮੂਰਖ ਬਣਾਈ ਜਾਂਦੇ ਹੋ? ਆਹ ਪੰਪ ਚਲਾ ਦੇਣਗੇ ਦੋ ਗੰਨਾਂ?
ਬਾਈ ਜੀ ਕਮਾਲ ਕਰੀ ਜਾਂਦੇ ਹੋ ਤੁਸੀਂ।
ਕਿੱਥੋਂ ਚਲਾਉਣਗੇ ਜੀ ਇਹ?
ਬਾਈ ਜੀ ਚੈਲੰਜ ਹੈ ਇਸ ਚੀਜ਼ ਦਾ, ਪੂਰੇ ਪੰਜਾਬ ਦੇ ਕਿਸਾਨ ਦੇ ਘਰ ਦੇ ਵਿੱਚ ਜੇ ਇਹ ਪੰਪ ਜਾ ਕੇ ਦੋ ਗੰਨਾਂ ਨਾਲ ਪਝੱਤਰ ਫੁੱਟ ਪ੍ਰੈਸ਼ਰ ਨਾ ਦੇਵੇ ਤਾਂ ਕਿਸਾਨ ਦੇ ਘਰੋਂ ਪੰਪ ਚੱਕ ਲਿਆਵਾਂਗੇ।
ਇਹ ਮੰਨਣ ਚ ਆਉਂਦਾ ਨਹੀਂ, ਕਿਸੇ ਨੇ ਮੰਨਣਾ ਨਹੀਂ ਜੀ ਇਹ।
ਬਾਈ ਜੀ ਇੱਥੇ ਪ੍ਰੈਕਟੀਕਲ ਕਰਕੇ ਦਿਖਾ ਦਿੰਦੇ ਆ, ਪੂਰੇ ਹੀ ਡੈਮੋ ਦਿਖਾ ਦੇਵਾਂਗੇ।
ਕਰਕੇ ਹੁਣੇ ਕਰਕੇ ਦਿਖਾਓਗੇ? ਅੱਛਾ ਜੀ, ਠੀਕ ਹੈ, ਵੀ ਚੱਲੂਗਾ ਦੋ ਗੰਨਾਂ ਤੇ।
ਬਿਲਕੁਲ ਦੋ ਗੰਨਾਂ ਨਾਲ ਹੀ ਚਲਾਵਾਂਗੇ ਪ੍ਰੈਸ।
ਇਹਨੇ ਖਿੱਲਰ ਜਾਣਾ ਵਾ, ਡੇਢ ਐਚ ਪੀ ਆ ਜੀ, ਇਹ ਕੋਈ ਵੱਡਾ ਨਹੀਂ ਗਾ। ਵੱਡੇ ਵੱਡੇ ਇੰਜਨ ਖਿੱਲਰ ਜਾਂਦੇ ਆ ਜੋ ਪੰਪ ਤੇ ਚੱਲਦੇ ਆ।
ਬਾਈ ਜੀ ਜਿਹੜੇ ਪਹਿਲਾਂ ਇੰਜਣ ਆਉਂਦੇ ਸੀ ਉਹ ਆਉਂਦੇ ਸੀ ਸੀਸੀਆਂ ਵਾਲੇ, ਇਹ ਹੈਗੇ ਡੇਢ ਐਚ ਪੀ ਦਾ ਡਬਲ ਟਰਬੋ, ਡਬਲ ਤਾਕਤ ਇੰਜਣ ਦੇ ਵਿੱਚ, ਡਬਲ ਤਾਕਤ ਪੰਪ ਦੇ ਵਿੱਚ, ਡਬਲ ਟਰਬੋ ਡਾਇਮੰਡ ਪਲੱਸ ਦਾ ਇੰਜਣ ਇਹ ਚੱਲੂਗਾ।
ਹਾਂਜੀ, ਠੀਕ ਹੈ। ਅੱਛਾ ਜੀ, ਅੱਛਾ ਜੀ। ਇਹ ਰਾਜੇ ਦਾ ਚੱਲੂਗਾ? ਇਹ
ਇਹ ਰਾਜੇ ਦਾ ਚੱਲੂ, ਹੋਰ ਕਿਸੇ ਦਾ ਚੱਲੇ ਨਾ ਚੱਲੇ, ਇਹ ਚੱਲੂ।
ਇਹ ਚੱਲੂਗਾ। ਰਾਜਾ ਜੀ ਹੋ ਜੂ ਸਟਾਰਟ? ਵਾਹ,
ਉਹ ਬਾਈ ਜੀ ਸਟਾਰਟ ਤਾਂ ਇਹ ਪਿੱਠ ਤੇ ਪਿਆ ਪਵਾਇਆ, ਪਹਿਲੀ ਰੱਸੀ ਚ ਹੋਊਗਾ।
ਮੈਂ ਤਾਂ ਪੁੱਛਿਆ ਹੀ ਆ ਜੋ ਹੋ ਵੀ ਗਿਆ ਜੀ।
ਬਿਲਕੁਲ
ਕਿਆ ਬਾਤ ਆ। ਹੁਣ ਇਹ ਚੱਲੂਗਾ ਦੋ ਗੰਨਾਂ ਤੇ, ਇਹ ਨਾ ਹੋਵੇ ਖੁੱਲ ਜੇ ਕੁਛ ਇਹਦਾ।
ਦੋ ਗੰਨਾਂ ਨਾਲ ਹੀ ਚੱਲੂਗਾ ਔਰ ਪੂਰੇ ਪਚੱਤਰ ਫੁੱਟ ਪ੍ਰੈਸ਼ਰ ਨਾਲ ਚਲਾ ਕੇ ਦਿਖਾਵਾਂਗੇ ਔਰ ਝੋਨੇ ਦੇ ਖੇਤ ਦੇ ਵਿੱਚ ਹੀ ਚਲਾਵਾਂਗੇ।
ਅੱਛਾ ਜੀ, ਚਲੋ ਲੱਗ ਜਾਂਦਾ ਪਤਾ ਜੀ।
ਬਿਲਕੁਲ। ਚਲੋ ਜੀ।
ਪਝੱਤਰ ਫੁੱਟ ਕਹਿੰਦੇ ਹੋ ਹੁਣ ਤੁਸੀਂ, ਪਝੱਤਰ ਫੁੱਟ ਚੱਲੂ ਨਾ ਪੂਰਾ?
ਬਾਈ ਜੀ ਫੀਤਾ ਪਾ ਕੇ ਨਾਪ ਦੇਆਂਗੇ।
ਅੱਛਾ ਜੀ, ਕਿਆ ਬਾਤਾਂ ਬਈ, ਕਿਆ ਬਾਤਾਂ। ਲੈ ਕਿੱਥੋਂ ਤੱਕ ਇੱਧਰ ਪ੍ਰੈਸ਼ਰ ਉੱਧਰ ਪ੍ਰੈਸ਼ਰ। ਰਾਜਾ ਜੀ ਜ਼ੋਰ ਜਿਹਾ ਨਹੀਂ ਲੱਗਦਾ ਲੱਗਦਾ ਮੈਨੂੰ ਥੋੜਾ ਜਿਹਾ ਜ਼ਿਆਦੇ?
ਪੰਪ ਤੇ ਤਾਂ ਕਿਸੇ ਕਿਸਮ ਦਾ ਕੋਈ ਲੋਡ ਹੀ ਨਹੀਂ ਹੈਗਾ ਬਾਈ ਜੀ, ਪੰਪ ਤਾਂ ਖਾਲੀ ਚੱਲ ਰਿਹਾ ਹੈ। ਤੁਹਾਨੂੰ ਪਚੱਤਰ ਫੁੱਟ ਪ੍ਰੈਸ਼ਰ ਕਿਹਾ, ਉੱਥੇ ਤੋਂ ਲੈ ਕੇ ਉੱਥੇ ਤੱਕ ਨਾਪ ਲਓ, ਇਹਦਾ ਕਿੱਲਾ ਅੱਧਾ ਹੀ ਕਰੀ ਜਾਂਦਾ ਇੱਕੋ ਹੀ ਵਾਰੀ ਦੇ ਵਿੱਚ।
ਕਿਆ ਬਾਤ ਆ ਜੀ, ਕਿਆ ਬਾਤ ਆ। ਪੂਰਾ ਪ੍ਰੈਸ਼ਰ ਆ, ਪੂਰੀ ਐਨ ਧੁੰਦ ਬਣਾਈ ਤੁਰਿਆ ਹੁੰਦਾ ਵਾ। ਦੇਖੋ ਵਾਕਈ ਰਾਜਾ ਜੀ ਚੱਲਦਾ ਜੀ। ਇਹ ਕਿੰਨਾ ਟਾਈਮ ਚੱਲ ਜੂ ਐ ਜੇ ਚਲਾਉਣਾ ਹੋਇਆ?
ਇਹਨੂੰ ਚੌਵੀ ਘੰਟੇ ਚਲਾ ਲਓ, ਲਗਾਤਾਰ ਚਾਹ ਚੱਲੂਗਾ ਜੀ।
ਅੱਛਾ, ਲਗਾਤਾਰ ਚਲਾਈ ਚੱਲੋ।
ਇਹਦੇ ਵਿੱਚ ਜਿਹੜਾ ਇੰਜਣ ਹੈ ਡੇਢ ਐਚ ਪੀ ਦਾ ਆਪਾਂ ਲਾਤਾ, ਡਬਲ ਟਰਬੋ ਲੱਗ ਗਈ, ਡਬਲ ਪਾਵਰ ਦਾ ਪੰਪ ਹੋ ਗਿਆ, ਇੰਜਣ ਦੀ ਤਾਕਤ ਵਧ ਗਈ, ਪੰਪ ਦੀ ਤਾਕਤ ਵਧ ਗਈ, ਤਾਂ ਇਹਨੂੰ ਨਾ ਤਾਂ ਪਚੱਤਰ ਫੁੱਟ ਚਲਾਉਣ ਦੇ ਵਿੱਚ ਕੋਈ ਦਿੱਕਤ ਹੈ ਪ੍ਰੈਸ਼ਰ ਦੇ ਵਿੱਚ, ਨਾ ਇਹਨੂੰ ਦੋ ਗੰਨਾ ਚਲਾਉਣ 'ਚ ਦਿੱਕਤ ਹੈ।
ਹਾਂਜੀ ਹਾਂਜੀ
ਆਮ ਤੌਰ ਤੇ ਕੀ ਆ, ਕਿਸਾਨ ਕੋਲੇ ਸਮਾਂ ਹੈ ਨਹੀਂ, ਕੋਈ ਵੀ ਬੰਦਾ ਜਦ ਇਹ ਡਰੰਮੀ ਚਲਾਉਂਦਾ, ਇੱਕ ਬੰਦਾ ਨਾਲ ਪਾਣੀ ਪਾਉਣ ਵਾਲਾ ਲੱਗਦਾ ਹੀ ਲੱਗਦਾ।
ਹਾਂਜੀ ਹਾਂ ਲੱਗਦਾ ਜੀ।
ਜਦੋਂ ਨਾਲ ਇੱਕ ਬੰਦਾ ਪਾਣੀ ਪਾਉਣ ਵਾਲਾ ਲੱਗਦਾ ਤਾਂ ਉਹ ਨਾਲ ਕੰਮ ਵੀ ਕਰਾਊਗਾ ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਜੇ ਆਮ ਜਿਹੜੀ ਟੋਲੀ ਹੈ ਉਹ ਸਾਰੀ ਪੱਚੀ ਤੀਹ ਫੁੱਟ ਕਵਰ ਕਰਦੀ ਹੈ, ਜੇ ਟੋਲੀ ਇੱਕੋ ਵਾਰੀ ਪਚੱਤਰ ਫੁੱਟ ਕਵਰ ਕਰੇ ਤਾਂ ਕਿਉਂ ਨਹੀਂ ਉਹੀ ਦੋਨੇ ਬੰਦੇ ਡਬਲ ਕੰਮ ਕਰਨਗੇ।
ਹਾਂਜੀ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ। ਨਹੀਂ ਵਾਕਈ ਜੀ।
ਹੁਣ ਇੱਕ ਸਾਈਡ ਤੇ ਇਹਨੂੰ ਲੰਘਣਾ ਹੋਵੇ, ਉਹ ਦੇਖੋ ਇੱਕੋ ਹੀ ਜਗ੍ਹਾ ਕਰਨੀ ਹੋਵੇ, ਉੱਥੇ ਖੁੰਝਾ ਜਾ ਜਾਂਦਾ ਕਈ ਵਾਰ, ਉੱਥੇ ਕੋਈ ਹੱਲ ਨਹੀਂ ਹੈਗਾ, ਤਾਂ ਮਿਲ ਕੇ ਦੋ ਬੰਦੇ ਇਕੱਠੇ ਕੰਮ ਨਿਬੇੜਨਗੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ
ਤੋਰਾ ਵੱਧ ਹੋ ਗਿਆ, ਕੰਮ ਛੇਤੀ ਨਿਬੜ ਗਿਆ, ਔਰ ਕਿੱਲੇ ਦੇ ਵਿੱਚ ਤਿੰਨ ਫਾਂਟਾਂ ਦੇ ਨਾਲ ਹੀ ਕੰਮ ਹੋ।
ਬਿਲਕੁਲ ਬਿਲਕੁਲ ਜੀ, ਕੰਮ ਨਿਬੜ ਗਿਆ। ਸਹੀ ਆ ਜੀ, ਸਹੀ ਆ। ਨਹੀਂ ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਾ। ਆਹ ਚੀਜ਼ ਦਾ ਮੈਨੂੰ ਡਾਊਟ ਸੀਗਾ ਵੀ ਇਹ ਚੱਲਣਾ ਨਹੀਂਗਾ, ਪਰ ਤੁਸੀਂ ਚਲਾਤਾ ਜੀ ਵਾਕਈ। ਰਾਜਾ ਜੀ ਪੰਪ ਦਾ ਪ੍ਰੈਸ਼ਰ ਵੀ ਦੇਖ ਲਿਆ, ਪਾਵਰ ਵੀ ਦੇਖ ਲਈ ਵੀ ਵਾਕਈ ਕੰਮ ਕਰਦਾ ਵਾ। ਹੁਣ ਆਪਾਂ ਨੂੰ ਇੱਕ ਚੀਜ਼ ਦਾ ਪਤਾ ਨਹੀਂ ਲੱਗ ਰਿਹਾ, ਆਪਣੇ ਵੇਖਣ ਵਾਲਿਆਂ ਨੇ ਕਹਿਣਾ ਪਤਾ ਨਹੀਂ ਇਹ ਪੰਜਾਹ ਫੁੱਟ ਚੱਲਦਾ ਕਿ ਸੌ ਫੁੱਟ ਚੱਲ ਰਿਹਾ ਵਾ। ਆਪਾਂ ਮਿਹਨਤੀ ਮਾਰ ਦਈਏ।
ਬਾਈ ਜੀ ਫੀਤਾ ਪਾ ਕੇ ਬਣਵਾ ਦੇਾਂਗੇ ਕਿੰਨੇ ਫੁੱਟ ਚੱਲਦਾ ਇਹ, ਕਿਉਂਕਿ ਕਿਸਾਨ ਭਰਾ ਨੇ ਜਦ ਘਰੇ ਲੈ ਕੇ ਜਾਣਾ ਉਹਨੇ ਵੀ ਫੀਤਾ ਪਾ ਕੇ ਹੀ ਨਾਪਣਾ।
ਹਾਂਜੀ ਬਿਲਕੁਲ ਬਿਲਕੁਲ, ਫੇਰ ਹੀ ਪਤਾ ਲੱਗਣਾ ਆਪਾਂ ਨੂੰ। ਹੁਣ ਇੱਥੇ ਆਪਾਂ ਪੂਰਾ ਫੀਤਾ ਮਾਰ ਦਈਏ। ਲਓ ਜੀ, ਇੱਥੋਂ ਇੱਥੇ ਆ ਗਿਆ ਜੀ।
ਲਓ ਬਾਈ ਜੀ ਇੱਥੇ ਆ ਗਿਆ।
ਇੱਥੋਂ ਚੱਲੋ ਜੀ ਉਧਰ ਨੂੰ ਹੁਣ। ਰਾਜਾ ਜੀ ਘਟ ਨਾ ਜਾਵੇ ਕਿਤੇ।
ਬਾਈ ਜੀ ਚਿੰਤਾ ਹੀ ਨਾ ਕਰੋ, ਨਾ ਇਹ ਘਟਦਾ ਨਾ ਇਹ ਵੱਧਦਾ, ਜਿੰਨਾ ਫੀਤਾ ਦਾ ਫੀਤਾ ਦਾ ਉਨਾ ਹੀ ਰਹੂਗਾ। ਲਓ ਜੀ ਆਹ ਹੋ ਗਿਆ ਜੀ ਪੰਜਾਹ ਫੁੱਟ, ਲਾ ਲਓ ਨਿਸ਼ਾਨ ਉਰੇ।
ਪੰਜਾਹ ਫੁੱਟ ਹੋ ਗਿਆ। ਹਾਂ ਆ ਜਾ ਵੀ ਆ ਜਾ, ਭੱਜ ਕੇ ਆ ਜਾ, ਭੱਜ ਕੇ। ਛੱਡ ਦਿਓ ਜੀ ਇੱਥੇ, ਅੱਗੇ ਚੱਲੋ। ਲੈ ਵੀ ਇੱਥੇ ਲਾ ਦੇ ਪੰਜਾਹ ਫੁੱਟ ਤੇ।
ਲਓ ਜੀ ਬਾਈ ਜੀ ਮੇਰੇ ਹੱਥਾਂ ਤੱਕ ਪਾਣੀ ਆ ਰਿਹਾ ਹੈ, ਕਰੋ ਚੈੱਕ,
ਬਿਲਕੁਲ ਜੀ, ਇੱਥੋਂ ਤੱਕ ਆ ਰਿਹਾ। ਹਾਂ ਇੱਥੋਂ ਤੱਕ ਆ ਰਿਹਾ। ਬਿਲਕੁਲ ਤੀਹ ਫੁੱਟ, ਅੱਸੀ ਫੁੱਟ ਹੋ ਗਿਆ।
ਕਰੋ ਚੈੱਕ। ਤੁਹਾਨੂੰ ਪਚੱਤਰ ਕਿਹਾ ਸੀ, ਅੱਸੀ ਫੁੱਟ ਹੋ ਗਿਆ।
ਇਹ ਤਾਂ ਅੱਸੀ ਹੋਇਆ ਪਿਆ, ਵੱਧ ਗਿਆ ਉਹ ਤੋਂ। ਸਾਰਾ ਕੁਝ ਤਾਂ ਆਪਾਂ ਇਹਦੇ ਬਾਰੇ ਜਾਣ ਲਿਆ ਵਾ। ਹੁਣ ਇਹਦਾ ਆਪਾਂ ਨੂੰ ਰੇਟ ਦੱਸ ਦਈਏ ਇੱਕ ਤਾਂ, ਇੱਕ ਦੱਸ ਦਈਏ ਮੰਗਾਉਣ ਦਾ ਤਰੀਕਾ, ਇੱਕ ਦੱਸ ਦਈਏ ਇਹਦੀ ਕੋਈ ਵਾਰੰਟੀ ਵੀ ਦਿੰਦੇ ਹੋ ਜਾਂ ਨਾਲ ਕੋਈ ਅਸੈਸਰੀ ਕੀ ਦਿੰਦੇ ਹੋ।
ਇਹ ਪਹਿਲੀ ਗੱਲ ਤਾਂ ਇਹ ਹੈ ਵੀ ਵਾਰੰਟੀ ਵਾਲਾ ਲਫ਼ਜ਼ ਖਤਮ ਕਰ ਦਿਓ। sraja enterprise ਜਿੰਨਾ ਵੀ ਕੰਮ ਕਰਦੀ ਆ, ਉਹ ਗਾਰੰਟੀ ਨਾਲ ਕਰਦੀ ਆ। ਹਿੰਦੁਸਤਾਨ ਦੇ ਵਿੱਚ ਕੀ, ਪੰਜਾਬ ਦੇ ਵਿੱਚ ਕੀ, ਜਿੱਥੇ ਵੀ ਇਹ ਪੰਪ ਜਾਊਗਾ ਇੱਕ ਸਾਲ ਦੀ ਪੂਰੀ ਗਾਰੰਟੀ ਰਹੂਗੀ।
ਅੱਛਾ ਜੀ, ਹਾਂਜੀ,
ਕੁਝ ਵੀ ਟੁੱਟ ਗਿਆ ਫੁੱਟ ਗਿਆ, ਕਿਸਾਨ ਦਾ ਇਸ ਡਰਮੀ ਦਾ ਘਰੇ ਸਿੱਟ ਦੇਵੇ, ਸਿਰਫ ਮੈਨੂੰ ਇਹਦੀ ਫੋਟੋ WhatsApp ਦੇ ਉੱਪਰ ਤੇ ਬਿੱਲ ਦੀ ਕਾਪੀ WhatsApp ਤੇ ਭੇਜਵੇ, ਤੁਰੰਤ ਉਹ ਸਮਾਨ ਕੰਪਨੀ ਚੋਂ ਨਿਕਲ ਕੇ ਆਨਲਾਈਨ ਕਿਸਾਨ ਦੇ ਘਰੇ ਪਹੁੰਚ ਜਾਊਗਾ।
ਇਹ ਪਹੁੰਚੂਗਾ, ਪੱਕਾ ਪਹੁੰਚੂਗਾ?
ਬਿਲਕੁਲ ਪਹੁੰਚੂਗਾ, ਸਰਵਿਸ ਦਿੰਦੇ ਆ ਤਾਂ ਹੀ ਲੋਕ sraja enterprise ਰਾਜੇ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ।
ਦੂਸਰਾ ਇਹਦਾ ਮੰਗਾਉਣ ਦਾ ਤਰੀਕਾ, ਨੰਬਰ ਚੱਲ ਰਹੇ ਨੇ, ਇਹ ਨੰਬਰਾਂ ਤੇ ਸਾਨੂੰ ਨਾਰਮਲ ਕਾਲ ਕरें ਜਾਂ WhatsApp ਦੇ ਉੱਤੇ ਮੈਸੇਜ ਕਰਨ, ਤੇ ਪੂਰੀ ਜਾਣਕਾਰੀ ਦੇ ਦਿੱਤੀ ਜਾਊ।
ਹੂੰ,
ਸਿਰਫ ਦੋ ਹਜ਼ਾਰ ਰੁਪਏ ਪਹਿਲਾਂ ਬੁਕਿੰਗ ਲਈ ਪਾਉਣੇ ਨੇ, ਉਸ ਤੋਂ ਬਾਅਦ ਸਮਾਨ ਨਿਕਲ ਕੇ ਪੰਪ ਭੂੰਡ ਡਰੰਮੀ ਨਿਕਲ ਕੇ ਕਿਸਾਨ ਦੇ ਘਰੇ ਜਾਏਗੀ। ਬਾਕੀ ਦੇ ਪੈਸੇ ਜਿਹੜਾ ਸਾਡਾ ਡਰਾਈਵਰ ਜਾਏਗਾ ਉਹਨੂੰ ਪੈਸੇ ਸਾਢੇ ਦਸ ਹਜ਼ਾਰ ਦੇ ਦੇਣੇ ਨੇ, ਉਹ ਸਾਰਾ ਸਮਾਨ ਪਹੁੰਚ ਜਾਏਗਾ।
ਠੀਕ ਹੈ ਜੀ।
ਔਰ ਇਹਦਾ ਜਿਹੜਾ ਰੇਟ ਰਹਿਣ ਵਾਲਾ ਸਿਰਫ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਰੇਟ ਰਹੂਗਾ।
ਅੱਛਾ ਜੀ।
ਤੀਹ ਫੁੱਟ ਦੀ ਪਾਈਪ ਜਿਵੇਂ ਨਾਲ ਚੱਲ ਰਹੀ ਆ, ਦੋ ਗੰਨਾਂ ਚੱਲ ਰਹੀਆਂ ਨੇ, ਇਹ ਸਾਰਾ ਸਮਾਨ ਇਹ ਪੰਪ ਦੇ ਨਾਲ ਜਾਏਗਾ।
ਹੂੰ,
ਅੱਸੀ ਫੁੱਟ ਪ੍ਰੈਸ਼ਰ ਵਾਲਾ, ਇੱਕ ਪੁਆਇੰਟ ਪੰਜ ਐਚ ਪੀ, ਡੇਢ ਐਚ ਪੀ ਵਾਲਾ ਔਰ double turbo, double brass, double pump ਵਾਲਾ, ਔਰ ਇਹਦੇ ਨਾਲ ਸਟੈਂਡ ਵੀ ਕੰਪਨੀ ਇੱਕ ਸਾਰੇ ਕਿਸਾਨਾਂ ਨੂੰ ਫ੍ਰੀ ਭੇਜੂ, ਸਟੈਂਡ ਵੀ ਨਾਲ, ਔਰ ਡਿਲੀਵਰੀ ਦਾ ਵੀ ਕਿਸੇ ਕਿਸਾਨ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ, ਦਰ ਦਰ ਤੇ ਘਰ ਪਹੁੰਚਾਇਆ ਜਾਊ।
ਅੱਛਾ, ਸਟੈਂਡ ਵੀ ਦੇ ਰਹੇ ਹੋ? ਠੀਕ ਹੈ ਜੀ। ਅੱਛਾ, ਫ੍ਰੀ ਡਿਲੀਵਰੀ ਆ।
ਬਿਲਕੁਲ।
ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ, ਤੇ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਸਾਡੇ ਕੋਲੇ ਇੱਥੇ ਆਏ ਹੋ, ਇੱਕ ਛੋਟੇ ਜਿਹੇ ਨਿਮਾਣੇ ਜਿਹੇ ਬੰਦੇ ਕੋਲੇ ਤੁਸੀਂ ਅੱਜ ਇੱਥੇ ਵੀਡੀਓ ਬਣਾਉਣ ਆਏ ਹੋ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।
ਤੁਹਾਡਾ ਨਾਮ ਬਹੁਤ ਸੁਣਿਆ ਸੀਗਾ ਜੀ, ਤਾਂ ਕਰਕੇ ਸਪੈਸ਼ਲੀ ਆਇਆ, ਅੱਜ ਅਹਿਮਦਗੜ੍ਹ ਆਇਆ ਸੀ, ਮੈਂ ਕਿਹਾ ਵੀ ਰਾਜਾ ਜੀ ਨੂੰ ਮਿਲ ਕੇ ਚੱਲਦੇ ਹਾਂ। ਧੰਨਵਾਦ ਜੀ।